ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇੱਥੇ ਅੱਜ ਬੀਜੇਪੀ ਦੀ ਸਰਕਾਰ ਆ ਤੇ ਉਹਨਾਂ ਦਾ ਇਹ ਐਲਾਨ ਆ ਕਿ ਰਾਮ ਰਾਜ ਹੋ ਗਿਆ, ਇਹ ਰਾਮਚੰਦਰ ਦਾ ਰਾਜ ਆ। ਤੇ ਮੈਂ ਸ਼੍ਰੀ ਰਾਮਚੰਦਰ ਦਾ ਜੀਵਨ ਪੜ੍ਹਿਆ, ਤੁਲਸੀਦਾਸ ਜੀ ਨੇ ਰਮਾਇਣ ਲਿਖੀ ਹੈ, ਰਾਮਚਰਿਤਰ ਮਾਨਸ। ਉਹਦੇ ਚ ਲਿਖਦੇ ਆ, ਅਨਜ ਬਧੂ ਭਗਨੀ ਸੁਤ ਨਾਰੀ, ਸੁਣ ਸਾਠੇ ਕੰਨਿਆ ਸਮ ਚਾਰੀ, ਇਨ੍ਹੇਂ ਕੋ ਦ੍ਰਿਸ਼ਟ ਬਲੋਕਤ ਜੋਈ, ਤਿਸਹਿ ਬਧੇ ਕਿਸ ਪਾਪ ਨਾ ਹੋਈ। ਉਹ ਕਹਿੰਦੇ ਅਨਜ ਬੇਟੀ, ਸੁਤ ਭਗਨੀ ਪੁੱਤਰ ਦੀ ਨੂੰਹ, ਭਰਾ ਦੀ ਘਰਵਾਲੀ, ਜਿੰਨੇ ਵੀ ਰਿਸ਼ਤੇ ਦੇ ਵਿੱਚ ਔਰਤਾਂ ਆਉਂਦੀਆਂ, ਸਾਰੀਆਂ ਨੂੰ ਇੱਕੋ ਜਿਹਾ ਜਾਣੋ। ਇਹਨਾਂ ਦੇ ਵੱਲ ਕੋਈ ਮਾੜੀ ਨਿਗਾਹ ਦੇ ਨਾਲ ਦੇਖਦਾ ਹੈ ਤੇ ਉਹਨੂੰ ਮਾਰ ਦਿਓ, ਕੋਈ ਪਾਪ ਨਹੀਂ। ਇਹ ਰਾਮ ਰਾਜ ਦਾ ਕਾਨੂੰਨ ਤੁਲਸੀਦਾਸ ਜੀ ਰਮਾਇਣ ਦੇ ਵਿੱਚ ਲਿਖਦੇ ਆ। ਕੀ ਇੱਥੇ ਬਲਾਤਕਾਰੀਆਂ ਨੂੰ ਸਜ਼ਾ ਮਿਲ ਰਹੀ ਹੈ? ਇੱਥੇ ਬਲਾਤਕਾਰੀਆਂ ਨੂੰ ਕੀ ਮਿਲ ਰਹੀਆਂ ਨੇ? ਐਮਪੀ ਦੀਆਂ ਸੀਟਾਂ। ਡਾਕਟਰ ਮੌਮੀਤਾ ਦੇ ਨਾਲ ਹੋਇਆ, ਉਹ ਚਲੇ ਗਈ ਸੰਸਾਰ ਤੋਂ, ਪਰ ਜਿਨ੍ਹਾਂ ਦੇ ਨਾਲ ਰੋਜ਼ ਹੋ ਰਿਹਾ, ਉਹਨਾਂ ਦੀ ਗੱਲ ਕੌਣ ਕਰੂਗਾ? ਸਾਡੀ ਸੁਸਾਇਟੀ ਦੇ ਵਿੱਚ ਈਵਲ ਪਿਆ ਹੋਇਆ। ਅਸੀਂ ਇੰਨੇ ਕੁ ਬੇਰਹਿਮ ਆ, ਸਾਡੀ ਡਾਰਕ ਸਾਈਡ ਆ ਇਹ ਸਾਡੀ ਸੁਸਾਇਟੀ ਦੀ, ਸਾਡੇ ਸਮਾਜ ਦੀ। ਕਠੂਏ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਆਸਿਫਾ ਨਾਂ ਦੀ ਬੱਚੀ 3 ਸਾਲ ਦੀ, ਉਹਦਾ ਰੇਪ ਕੀਤਾ ਉਥੋਂ ਦੇ ਪੁਜਾਰੀ ਨੇ। ਤੇ ਕਠੂਏ ਦੇ ਵਿੱਚ ਬ੍ਰਾਹਮਣੀਕਲ ਸਮਾਜ ਨੇ ਤਿਰੰਗਾ ਯਾਤਰਾ ਕੱਢੀ, ਆਸਿਫਾ ਦੇ ਹੱਕ 'ਚ ਨਹੀਂ, ਜਿਹੜੇ ਬਲਾਤਕਾਰੀ ਉਹਨਾਂ ਦੇ ਹੱਕ ਦੇ ਵਿੱਚ। ਯੂਪੀ ਦੇ ਉਨਾਓ ਦੇ ਵਿੱਚ ਕੁਲਦੀਪ ਸੈਂਗਰ ਬੀਜੇਪੀ ਦਾ ਲੀਡਰ ਆ। ਇੱਕ ਬੱਚੀ ਨੌਕਰੀ ਮੰਗਣ ਵਾਸਤੇ ਗਈ, ਉਹਦਾ ਪੰਜ ਜਾਣਿਆਂ ਨੇ ਰੇਪ ਕੀਤਾ। ਉਹ ਘਰੇ ਆਈ, ਉਹਦੇ ਪਿਓ ਨੇ ਰੌਲਾ ਪਾਇਆ, ਉਹਦੇ ਪਿਓ ਦਾ ਕਤਲ ਕੀਤਾ ਗਿਆ, ਉਹਦੇ ਤੇ ਟਰੱਕ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਕੁਲਦੀਪ ਸੈਂਗਰ ਵੀ ਐਮਪੀ ਹੈ, ਉਹਦਾ ਮੁੰਡਾ ਵੀ ਐਮਪੀ ਹੈ। ਇਹ ਸਾਡੇ ਸਮਾਜ ਦੀ ਡਾਰਕ ਸਾਈਡ ਆ। ਥੋੜ੍ਹਾ ਚਿਰ ਪਹਿਲਾਂ ਪਿਛਲੇ ਸਾਲ ਦੇ ਵਿੱਚ ਵੂਮਨ ਰੈਸਲਰਸ ਜਿਹੜੀਆਂ ਕੁਸ਼ਤੀ ਖੇਡਦੀਆਂ ਹਰਿਆਣੇ ਤੋਂ, ਉਹ ਜੰਤਰ ਮੰਤਰ ਤੇ ਬੈਠੀਆਂ, ਉਹਨਾਂ ਦੇ ਨਾਲ ਧੂ ਘਸੀਟ ਹੋਈ। ਉਹ ਹਰਿਆਣੇ ਦੀਆਂ ਬੱਚੀਆਂ, ਉਹਨਾਂ ਨੂੰ ਮੀਡੀਆ ਕੀ ਟਰੋਲ ਕਰ ਰਿਹਾ ਕਿ ਖਾਲਿਸਤਾਨੀ ਕੁੜੀਆਂ ਨੇ, ਕਿਉਂਕਿ ਕਿਸਾਨ ਉਹਨਾਂ ਦੀ ਸਪੋਰਟ ਕਰ ਰਹੇ ਆ। ਉਹਨਾਂ ਦਾ ਇਲਜ਼ਾਮ ਆ ਬ੍ਰਿਜ ਭੂਸ਼ਣ ਦੇ ਉੱਤੇ। ਬ੍ਰਿਜ ਭੂਸ਼ਣ ਕੁਸ਼ਤੀ ਫੈਡਰੇਸ਼ਨ ਦਾ ਚੀਫ ਸੀ, ਜਿਹਨੇ ਇੱਕ ਦੇਸ਼ ਦੇ ਵਿੱਚ ਉਹਨਾਂ ਕੁੜੀਆਂ ਦੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਜੰਗ ਜਿੱਤੀ ਗਈ ਜਾਂ ਉਹ ਹਾਰ ਗਈਆਂ, ਆਪਣੇ ਘਰ ਦੇ ਵਿੱਚ ਆ ਗਈਆਂ? ਹਿੰਦੁਸਤਾਨ ਦੇਸ਼ ਵਾਸਤੇ ਪੈਰਿਸ ਓਲੰਪਿਕ ਦੇ ਵਿੱਚ ਵਿਨੇਸ਼ ਫੋਗਾਟ ਗਈ, ਫਾਈਨਲ ਦੇ ਵਿੱਚ ਜਾ ਕੇ 50 ਗ੍ਰਾਮ ਭਾਰ ਵੱਧ ਆ ਗਿਆ, ਉਹਨੂੰ ਡਿਸਕੁਆਲੀਫਾਈ ਕੀਤਾ। ਸਾਡੀ ਸੁਸਾਇਟੀ ਨੂੰ ਦੁੱਖ ਮਨਾਉਣਾ ਚਾਹੀਦਾ ਸੀ ਨਾ, ਪਰ ਸਾਡੀ ਸੁਸਾਇਟੀ ਨੇ ਟਵਿੱਟਰ ਤੇ ਉਸ ਕੁੜੀ ਨੂੰ ਟਰੋਲ ਕੀਤਾ। ਕਿਉਂ ਟਰੋਲ ਕੀਤਾ? ਕਿਉਂਕਿ ਉਹਨੇ ਆਪਣੀ ਸਾਇਲੈਂਸ ਤੋੜੀ ਸੀ। ਉਹਨੇ ਬ੍ਰਿਜ ਭੂਸ਼ਣ ਨੂੰ ਸਮਾਜ ਦੇ ਵਿੱਚ ਕਿਹਾ ਕਿ ਗੰਦਾ ਇਨਸਾਨ ਹੈ।
ਸਾਡੀ ਸੁਸਾਇਟੀ ਨੇ ਖੁਸ਼ੀ ਮਨਾਈ, ਟਰੋਲ ਕੀਤਾ। ਮੈਡਲ ਕਿਹਦੇ ਵਾਸਤੇ ਲੈ ਕੇ ਆਉਣਾ ਸੀ ਉਹਨੇ? ਆਪਣੇ ਵਾਸਤੇ? ਪੈਰਿਸ ਦੇ ਵਿੱਚੋਂ ਗੋਲਡ ਆਉਂਦਾ, ਕਿਹੜੀ ਸੁਸਾਇਟੀ ਵਾਸਤੇ ਆਉਣਾ ਸੀ? ਇਸ ਭਾਰਤ ਦੇਸ਼ ਵਾਸਤੇ ਆਉਣਾ ਸੀ ਨਾ। ਤੇ ਸਾਡੇ ਸਮਾਜ ਨੇ ਉਸ ਕੁੜੀ ਨੂੰ ਟਰੋਲ ਕੀਤਾ ਕਿ ਤੂੰ ਸਰਕਾਰ ਦੇ ਵਿੱਚ ਇੱਕ ਸਥਾਪਿਤ ਬੰਦਾ ਬ੍ਰਿਜ ਭੂਸ਼ਣ ਹੈ, ਜਿਹੜਾ ਬਲਾਤਕਾਰੀ ਹੈ, ਉਹਦੇ ਤੇ ਇਲਜ਼ਾਮ ਕਿਉਂ ਲਾਇਆ? ਇਸ ਵਾਰ ਦੀਆਂ ਇਲੈਕਸ਼ਨਾਂ ਦੇ ਵਿੱਚ ਬ੍ਰਿਜ ਭੂਸ਼ਣ ਦਾ ਮੁੰਡਾ ਵੀ ਐਮਪੀ ਬਣਿਆ, ਸਾਡੀ ਸੁਸਾਇਟੀ ਨੇ ਉਹਨੂੰ ਜਿਤਾਇਆ। ਇੱਕ ਪੋਸਟਰ ਫੜਿਆ ਇੱਥੇ, ਰਾਮ ਰਹੀਮ ਤੇ ਆਸਾਰਾਮ ਵਰਗੇ ਬਲਾਤਕਾਰੀਆਂ ਨੂੰ ਪੈਰੋਲਾਂ ਨਾ ਦਿਓ। ਕਿੰਨਾ ਕੁ ਸਮਾਂ ਹੋਇਆ ਰਾਮ ਰਹੀਮ ਨੂੰ ਜੇਲ੍ਹ 'ਚ ਗਏ ਨੂੰ? 1 ਸਾਲ ਦਾ ਸਮਾਂ, ਕੱਲੀਆਂ ਛੁੱਟੀਆਂ ਹੀ ਨੇ ਉਹਦੀਆਂ, ਛੁੱਟੀਆਂ ਹੀ। ਸੁਸਾਇਟੀ ਇਹ ਕਹਿੰਦੀ ਹੈ ਕਿ ਬਲਾਤਕਾਰੀ ਨੂੰ ਮੌਤ ਦੀ ਸਜ਼ਾ ਦਿਓ। ਜਦੋਂ ਨਿਰਭਇਆ ਕਾਂਡ ਵਾਪਰਿਆ, 8 ਸਾਲ ਲੱਗੇ ਸਜ਼ਾ ਦਿੰਦਿਆਂ। ਇੱਕ ਕਮੇਟੀ ਬਣੀ ਜਿਹਨੂੰ ਵਰਮਾ ਕਮੇਟੀ ਕਿਹਾ ਗਿਆ, ਤੇ ਉਹ ਵਰਮਾ ਕਮੇਟੀ ਨੇ ਕਿਹਾ ਕਿ ਇੱਕ ਬਲਾਤਕਾਰੀ ਵਾਸਤੇ ਮੌਤ ਦੀ ਸਜ਼ਾ ਜਿਹੜੀ ਆ ਨਾ, ਉਹ ਕਾਫੀ ਨਹੀਂ ਹੈ। ਇੱਕ ਬਲਾਤਕਾਰੀ ਲਈ ਮੌਤ ਦੀ ਸਜ਼ਾ ਕਾਫੀ ਨਹੀਂ ਹੈ। ਅਸੀਂ ਗੱਲ ਮਾਨਸਿਕਤਾ ਦੀ ਕਰ ਰਹੇ ਹਾਂ। ਮੈਂ ਰਿਸਰਚ ਕੀਤੀ ਤਿਹਾੜ ਜੇਲ੍ਹ ਦੇ ਵਿੱਚ ਇੱਕ ਕੁੜੀ ਗਈ 22 ਸਾਲ ਦੀ ਰਿਸਰਚ ਕਰਨ ਵਾਸਤੇ, ਜਿਹਦਾ ਨਾਮ ਮਧੂਮਤੀ ਪਾਂਡੇ ਹੈ। ਉਹਨੇ ਕੁਝ ਬਲਾਤਕਾਰੀਆਂ ਦੀ ਇੰਟਰਵਿਊ ਕੀਤੀ। ਇੱਕ 39 ਸਾਲ ਦਾ ਰੇਪਿਸਟ, ਉਹਦੇ ਨਾਲ ਗੱਲਬਾਤ ਕੀਤੀ। ਉਹ ਕੁੜੀ ਕਹਿੰਦੀ ਕਿ ਇਹਨਾਂ ਦੀ ਮਾਨਸਿਕਤਾ ਇਹੋ ਜਿਹੀ ਹੈ, ਤੁਸੀਂ ਇਹਨਾਂ ਨਾਲ ਜਦੋਂ ਗੱਲ ਕਰਦੇ ਹੋ, ਇਹਨਾਂ ਤੋਂ ਇਨੋਸੈਂਟ ਬੰਦਾ ਤੁਹਾਨੂੰ ਸੁਸਾਇਟੀ 'ਚ ਕੋਈ ਦੀਂਹਦਾ ਨਹੀਂ, ਇਸ ਤਰ੍ਹਾਂ ਲੱਗਣ ਲੱਗ ਜਾਂਦਾ ਸ਼ਾਇਦ ਇਹਨਾਂ ਦੇ ਉੱਤੇ ਜਾਣ ਕੇ ਇਲਜ਼ਾਮ ਲਾਇਆ ਗਿਆ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਨਿਰਭਇਆ ਕਾਂਡ ਵਾਲੇ ਅਪਰਾਧੀ, ਮੈਂ ਉਹਨਾਂ ਦੀ ਇੰਟਰਵਿਊ ਵੀ ਦੇਖੀ, ਉਹਨਾਂ ਆਪਣੀ ਐਕਸਪਲੇਨੇਸ਼ਨ ਦਿੱਤੀ, ਕਹਿੰਦੇ ਅਸੀਂ ਐਗਜ਼ਾਮਪਲ ਸੈੱਟ ਕੀਤੀ ਹੈ, ਕੁੜੀਆਂ ਰਾਤ ਨੂੰ ਘਰੋਂ ਬਾਹਰ ਨਾ ਨਿਕਲਣ। ਉਹਨਾਂ ਨੇ ਇਹ ਫੈਕਟ ਦਿੱਤਾ ਸੀ। ਉਹ 39 ਸਾਲ ਦਾ ਰੇਪਿਸਟ ਜਿਹਨੇ 5 ਸਾਲ ਦੀ ਬੱਚੀ ਦਾ ਰੇਪ ਕੀਤਾ, 5 ਸਾਲ ਦੀ ਬੱਚੀ ਨੂੰ ਮਾਰਿਆ, ਉਹ ਕਹਿ ਰਿਹਾ ਕਿ ਮੈਂ ਬਲਾਤਕਾਰ ਨਹੀਂ ਕੀਤਾ, ਉਹਦੀ ਮਾਂ ਦਾ ਚਰਿੱਤਰ ਮਾੜਾ ਸੀ ਤੇ ਮੈਂ ਉਸ ਕੁੜੀ ਨੂੰ ਜਿਹੜੀ ਮੈਨੂੰ ਪ੍ਰਵੋਕ ਕਰਦੀ ਸੀ, ਮੈਂ ਉਹਨੂੰ ਸਜ਼ਾ ਦਿੱਤੀ ਹੈ। ਉਹਨੂੰ ਪੁੱਛਿਆ ਤੂੰ ਰੇਪ ਕੀਤਾ? ਕਹਿੰਦਾ ਨਹੀਂ ਕੀਤਾ। ਉਹਨੂੰ ਪੁੱਛਿਆ ਤੂੰ ਜ਼ਬਰਦਸਤੀ ਕੀਤੀ? ਕਹਿੰਦਾ ਹਾਂ, ਇਹ ਕਹਿ ਸਕਦੇ ਹੋ ਕਿ ਜ਼ਬਰਦਸਤੀ ਕੀਤੀ, ਪਰ ਮੈਨੂੰ ਬਲਾਤਕਾਰੀ ਨਾ ਕਹੋ। ਉਹਨੇ ਇੱਕ ਕਾਤਲ ਦੀ ਇੰਟਰਵਿਊ ਕੀਤੀ, ਕਾਤਲ ਨੂੰ ਪੁੱਛਿਆ ਤੂੰ ਕਤਲ ਕੀਤਾ? ਕਹਿੰਦਾ ਹਾਂ ਮੈਂ ਕੀਤਾ ਤੇ ਮੈਨੂੰ ਇਹਦਾ ਦੁੱਖ ਆ। ਰੇਪਿਸਟ ਨੂੰ ਕਦੀ ਦੁੱਖ ਨਹੀਂ ਜੇ ਹੁੰਦਾ। ਰੇਪਿਸਟ ਦੇ ਕੋਲ ਆਪਣੀ ਇੱਕ ਸਮਝ ਹੁੰਦੀ ਆ, ਆਪਣਾ ਸੱਚ ਹੁੰਦਾ। ਕੀ ਮੌਤ ਦੀ ਸਜ਼ਾ ਦੇਵਾਂਗੇ ਇਹੋ ਜਿਹੇ ਹੈਵਾਨ ਬੰਦੇ ਨੂੰ ਜਿਹੜਾ ਆਪਣੇ ਆਪ ਨੂੰ ਗਿਲਟੀ ਨਹੀਂ ਫੀਲ ਕਰਦਾ? ਭਾਰਤ ਦੀਆਂ ਅਦਾਲਤਾਂ, ਕਾਨੂੰਨ ਦੇ ਵਿਦਿਆਰਥੀ ਬੈਠੇ ਆ, ਸਜ਼ਾ ਸੁਣਾਉਂਦਿਆਂ ਜੱਜ ਇਹੀ ਫੀਲ ਕਰਾਉਂਦਾ ਕਿ ਜਿਹੜਾ ਅਪਰਾਧੀ ਖੁਦ ਨੂੰ ਗਿਲਟੀ ਮਹਿਸੂਸ ਕਰੇ।
ਫਾਂਸੀ ਦੀ ਸਜ਼ਾ ਕਾਫੀ ਨਹੀਂ, ਕਿਉਂਕਿ ਇਹੋ ਜਿਹੇ ਲੋਕ ਗਿਲਟੀ ਫੀਲ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਜਦੋਂ ਰਾਮ ਰਹੀਮ ਵਰਗੇ, ਆਸਾਰਾਮ ਵਰਗੇ ਬਲਾਤਕਾਰੀ ਪੂਜੇ ਜਾਣਗੇ ਇਸ ਦੇਸ਼ ਦੇ ਅੰਦਰ, ਕਰੋੜਾਂ ਦਾ ਇਕੱਠ ਹੋਊਗਾ ਉਹਨਾਂ ਦੇ ਪਿੱਛੇ, ਲੱਖਾਂ ਲੋਕ ਉਹਨਾਂ ਦੇ ਪਿੱਛੇ ਚੱਲਣਗੇ। ਜਦੋਂ ਬ੍ਰਿਜ ਭੂਸ਼ਣਾਂ ਨੂੰ ਐਮਪੀ ਬਣਾਇਆ ਜਾਊਗਾ, ਜਦੋਂ ਕੁਲਦੀਪ ਸੈਂਗਰ ਵਰਗੇ ਲੀਡਰ ਬਣਨਗੇ ਸਮਾਜ ਦੇ ਵਿੱਚ ਤੇ ਐਮਪੀ ਬਣਨਗੇ, ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪੈਣਗੀਆਂ, ਕਿੱਥੋਂ ਰੇਪ ਰੁਕਣਗੇ? ਅਸੀਂ ਕਹਿੰਦੇ ਆ, "We want justice." Justice ਕਰ ਕਿਉਂ ਨਹੀਂ ਸਕਦੇ ਅਸੀਂ? ਜਦੋਂ ਜਸਟਿਸ ਕਰਨ ਦੀ ਵਾਰੀ ਆਉਂਦੀ ਹੈ, ਹਰੇਕ ਬੰਦਾ ਕਹਿ ਦਿੰਦਾ ਕਿ ਅਪਰਾਧੀ ਨੂੰ ਕਤਲ ਕਰ ਦਿਓ। ਕੌਣ ਕਰੂਗਾ ਕਤਲ ਤੁਹਾਡੇ 'ਚ? ਕਿਹਦੇ 'ਚ ਹਿੰਮਤ ਹੈ ਕਿ ਸਾਹਮਣੇ ਰੇਪਿਸਟ ਖੜਾ ਹੋਵੇ ਤੇ ਤੁਸੀਂ ਕਤਲ ਕਰ ਦਿਓ? ਕਹਿਣਾ ਸੌਖਾ, ਪਰ ਕਤਲ ਕਰਨਾ ਬਹੁਤ ਔਖਾ ਹੈ। ਜਿਨ੍ਹਾਂ ਨੇ ਕੀਤੇ ਆ, ਉਹ ਜੇਲ੍ਹਾਂ 'ਚ ਬੈਠੇ 30-30 ਸਾਲ ਹੋ ਗਏ, ਉਹਨਾਂ ਨੂੰ ਸਰਕਾਰ ਨੇ ਪੈਰੋਲ ਨਹੀਂ ਦਿੱਤੀ। ਜਦੋਂ 80 ਦੇ ਦਹਾਕੇ ਦੇ ਵਿੱਚ ਪੰਜਾਬ ਅੱਗ ਨਾਲ ਝੁਲਸ ਰਿਹਾ ਸੀ, ਜਦੋਂ ਪੰਜਾਬ ਦੀ ਪੁਲਿਸ, ਸੀਆਰਪੀ ਸਿੱਖਾਂ ਦੇ ਘਰਾਂ 'ਚ ਜਾ ਜਾ ਕੇ ਧੀਆਂ ਦੀ ਪੱਤ ਰੋਲ ਰਹੇ ਸਨ, ਜਦੋਂ ਥਾਣਿਆਂ ਦੇ ਵਿੱਚ ਸਾਡੀਆਂ ਇੱਜ਼ਤਾਂ ਰੋਲੀਆਂ ਗਈਆਂ, ਸਾਡੇ ਭਰਾਵਾਂ ਦੇ ਕਤਲ ਕੀਤੇ ਗਏ, ਅਸੀਂ ਸਮਝਦੇ ਹਾਂ ਦਰਦ ਕੀ ਆ ਉਹ। ਇਹ ਕਲਕੱਤੇ 'ਚ ਘਟਨਾ ਵਾਪਰੀ ਆ ਤੇ ਸਾਡਾ ਦਿਲ ਇੱਥੇ ਦੁਖਿਆ। ਕਿਉਂ? ਕਿਉਂਕਿ ਅਸੀਂ 1947 ਦੇ ਵਿੱਚ 10 ਲੱਖ ਬੰਦੇ ਦੀ ਮੌਤ ਵੇਖੀ ਆ, ਹਜ਼ਾਰਾਂ ਭੈਣਾਂ ਦੇ ਬਲਾਤਕਾਰ ਦੇਖੇ ਨੇ, ਇੱਜ਼ਤਾਂ ਰੁਲਦੀਆਂ ਵੇਖੀਆਂ। ਅਸੀਂ ਦਿੱਲੀ ਦੇ ਦੰਗੇ, ਬੋਕਾਰੋ ਦੇ ਦੰਗੇ, ਨਾਗਪੁਰ ਦੇ ਦੰਗੇ, ਅਸੀਂ ਦੇਖਿਆ ਕਿਵੇਂ ਸਿੱਖਾਂ ਨੂੰ ਜਲੀਲ ਕੀਤਾ ਗਿਆ। 7000 ਕੁੜੀ ਦਾ ਰੇਪ ਦਿੱਲੀ ਦੇ ਵਿੱਚ ਹੋਇਆ, ਅਜੇ ਤੱਕ ਇਨਸਾਫ ਨਹੀਂ ਜੇ ਮਿਲਿਆ। ਜਗਦੀਸ਼ ਟੈਟਲਰ ਵਰਗੇ, ਸੱਜਣ ਕੁਮਾਰ ਵਰਗੇ ਐਮਐਲਏ ਬਣਦੇ ਆ, ਐਮਪੀ ਬਣਦੇ ਆ ਤੇ ਇਹ ਦੇਸ਼ ਉਹਨਾਂ ਨੂੰ ਸੈਲੀਬ੍ਰੇਟ ਕਰਦਾ, ਕਿਉਂਕਿ ਉਹ ਸਿੱਖਾਂ ਦੀਆਂ ਕੁੜੀਆਂ ਸਨ। ਅਸੀਂ ਹਰੇਕ ਲਈ ਆਵਾਜ਼ ਚੁੱਕਦੇ ਹਾਂ। ਇਹ ਇਕੱਲਾ ਇਹਦਾ ਰੇਪ ਨਹੀਂ ਹੋਇਆ, ਐਮਪੀ ਦੇ ਵਿੱਚ ਇੱਕ ਰੇਪ ਹੋਇਆ, ਕੱਲ੍ਹ ਦੇਹਰਾਦੂਨ ਹਿਮਾਚਲ ਪ੍ਰਦੇਸ਼ ਦੇ ਵਿੱਚ ਰੇਪ ਹੋਇਆ ਪੰਜਾਬ ਦੀ ਕੁੜੀ ਦੇ ਨਾਲ ਬੱਸ ਦੇ ਵਿੱਚ। ਅਜਿਹੀਆਂ ਕਿੰਨੀਆਂ ਹੀ ਘਟਨਾਵਾਂ ਨੇ ਜਿਨ੍ਹਾਂ ਬਾਰੇ ਕੋਈ ਨਹੀਂ ਬੋਲਦਾ, ਖੁਦ ਕੁੜੀਆਂ ਵੀ ਨਹੀਂ ਬੋਲਦੀਆਂ। ਅਸੀਂ ਇਕੱਲਾ ਇੱਕ ਹੱਤਿਆ ਨੂੰ, ਇੱਕ ਰੇਪ ਨੂੰ ਐਡਰੈਸ ਨਹੀਂ ਕਰ ਰਹੇ, ਅਸੀਂ ਸਮੁੱਚੀ ਸੁਸਾਇਟੀ ਨੂੰ ਐਡਰੈਸ ਕਰ ਰਹੇ ਹਾਂ। ਕਿਉਂ ਕਹਿੰਦੇ ਹੋ "We want justice"? ਇਹ ਕਹੋ "We do justice." ਅਸੀਂ ਕਰਾਂਗੇ, ਅਸੀਂ ਸਜ਼ਾ ਦੇਵਾਂਗੇ। ਉਹ ਕੌਣ ਨੇ ਵਕੀਲ ਜਿਹੜੇ ਰੇਪਿਸਟਾਂ ਦੀਆਂ ਅਪੀਲਾਂ ਪਾਉਂਦੇ ਨੇ? ਸਾਡੀ ਸੁਸਾਇਟੀ ਦੇ ਵਿੱਚੋਂ ਨੇ। ਉਹ ਕੌਣ ਨੇ ਲੋਕ ਜਿਹੜੇ ਬਲਾਤਕਾਰੀਆਂ ਲਈ ਤਿਰੰਗਾ ਯਾਤਰਾ ਕੱਢਦੇ ਨੇ? ਉਹ ਕੌਣ ਨੇ ਲੋਕ ਜਿਹੜੇ ਇਹਨਾਂ ਨੂੰ ਐਮਐਲਏ ਤੇ ਐਮਪੀ ਬਣਾਉਂਦੇ ਆ, ਬਸ ਇਸ ਗੱਲ ਕਰਕੇ ਕਿ ਉਹ ਦਲਿਤਾਂ ਦੀ ਕੁੜੀ ਆ? ਯੂਪੀ ਦੇ ਵਿੱਚ ਹਾਥਰਸ ਦੇ ਵਿੱਚ ਇੱਕ ਬੱਚੀ ਦਾ ਰੇਪ ਕੀਤਾ ਠਾਕੁਰਾਂ ਨੇ, ਇੱਕ ਦਲਿਤ ਪਰਿਵਾਰ ਦੀ ਬੱਚੀ, ਤੇ ਪੁਲਿਸ ਨੇ ਰਾਤੋਂ ਰਾਤ ਉਹਦਾ ਸੰਸਕਾਰ ਕਰ ਦਿੱਤਾ। ਪਿੰਡ 'ਚ 144 ਲਾ ਦਿੱਤੀ ਕਿ ਕੋਈ ਬਾਹਰੋਂ ਵੀ ਨਾ ਪਹੁੰਚ ਸਕੇ।
ਕਿਉਂ? ਕਿਉਂ ਸਮਾਜ ਦੇ ਵਿੱਚ ਅਜਿਹਾ ਹੋ ਰਿਹਾ? ਕਿ ਉਹ ਉੱਚੀ ਜਾਤ ਦੀ ਨਹੀਂ ਤਾਂ ਕਰਕੇ? ਰੋਜ਼ ਅਖਬਾਰ ਪੜ੍ਹੋ, ਤੁਹਾਨੂੰ 5 ਤੋਂ 10 ਖਬਰਾਂ ਰੋਜ਼ਾਨਾ ਅਖਬਾਰ ਦੇ ਵਿੱਚ ਮਿਲ ਜਾਣਗੀਆਂ। ਜਦੋਂ ਤੁਹਾਡੇ ਵੱਲ ਕੋਈ ਬੁਰੀ ਨਿਗਾਹ ਦੇ ਨਾਲ ਦੇਖਦਾ, ਜਦੋਂ ਕੋਈ ਹੱਥ ਲਾਉਂਦਾ, ਤੁਸੀਂ ਸਾਰੇ ਸਮਾਜ 'ਚ ਵਿਚਰਦੇ ਹੋ। ਆ ਯੂਨੀਵਰਸਿਟੀ 'ਚ ਲੰਘਦੇ ਹਾਂ ਅਸੀਂ, ਹਜ਼ਾਰਾਂ ਹੀ ਮੁੰਡੇ ਇੱਥੇ ਇਸੇ ਕੰਮ ਲਈ ਆਉਂਦੇ ਆ, ਜਿਨ੍ਹਾਂ ਨੇ ਬਸ ਕਮੈਂਟ ਕਰਨੇ ਆ, ਜਿਨ੍ਹਾਂ ਨੇ ਗੰਦਾ ਦੇਖਣਾ ਆ, ਗੰਦਾ ਬੋਲਣਾ ਆ। ਪਰ ਅਸੀਂ ਜਦੋਂ ਚੁੱਪ ਕਰਕੇ ਲੰਘ ਜਾਂਦੇ ਆ, ਉਹ ਬੰਦੇ ਫਿਰ ਰੇਪਿਸਟ ਬਣਦੇ। ਕੋਈ ਵੀ ਮਾਂ ਬਲਾਤਕਾਰੀ ਨੂੰ ਜਨਮ ਨਹੀਂ ਦਿੰਦੀ, ਸੁਸਾਇਟੀ ਜਨਮ ਦਿੰਦੀ ਆ। ਸੁਸਾਇਟੀ ਦੀ ਚੁੱਪ ਜਨਮ ਦਿੰਦੀ ਆ। ਸੁਸਾਇਟੀ ਦੀ ਜਿਹੜੀ ਚੁੱਪ ਆ, ਉਹ ਬੰਦਿਆਂ ਨੂੰ ਅੱਗੇ ਵਧਾ ਦਿੰਦੀ ਆ। ਅਸੀਂ ਦੁਰਗਾ ਦੀ ਗੱਲ ਕਰਦੇ ਆ, ਔਰਤ ਚੰਡੀ ਦਾ ਰੂਪ ਆ, ਕਿਤੇ ਬਣ ਕੇ ਤੇ ਦਿਖਾਓ। ਕੋਈ ਇਹੋ ਜਿਹੀ ਗੰਦੀ ਮਾਨਸਿਕਤਾ ਵਾਲਾ ਆ, ਉਹਦੀ ਅੱਖ 'ਚ ਅੱਖ ਪਾ ਕੇ ਦੇਖੋ ਤਾਂ ਸਹੀ, ਉਹਨਾਂ ਦੇ ਪੈਰ ਨਹੀਂ ਜੇ ਹੁੰਦੇ, ਉਹ ਇੰਨੇ ਦਲੇਰ ਨਹੀਂ ਹੁੰਦੇ, ਕਿਉਂਕਿ ਇਹੋ ਜਿਹਾ ਕੰਮ ਕਾਇਰ ਤੇ ਬੁਜ਼ਦਿਲ ਬੰਦਾ ਕਰ ਸਕਦਾ ਵਾ। ਮਰਦਾਂ ਦੀ ਨਸਲ ਇਹੋ ਜਿਹੇ ਕੰਮ ਨਹੀਂ ਕਰਦੀ। ਜਿੰਨੇ ਵੀ ਆਏ ਹੋ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਰੇ ਬੋਲੋ, ਆਪਣੀ ਚੁੱਪ ਤੋੜੋ, ਸਮਾਜ ਨੂੰ ਦੱਸੋ ਕਿ ਸਮਾਜ ਦਾ ਇੱਕ ਪੱਖ ਇਹ ਵੀ ਜੇ ਜਿਹੜਾ ਇਹਨਾਂ ਚੀਜ਼ਾਂ ਦਾ ਵਿਰੋਧ ਕਰਦਾ। ਚੋਣ ਕਰੋ ਲੋਕਾਂ ਦੀ, ਦੇਖੋ ਕਿਹਨੂੰ ਚੁਣ ਰਹੇ ਹੋ, ਕਿਹੜੀ ਪਾਰਟੀ ਨੂੰ ਚੁਣ ਰਹੇ ਹੋ। ਇੱਕ ਫਰਾਂਸ ਤੋਂ ਟੂਰਿਸਟ ਆਈ ਇਸ ਦੇਸ਼ ਦੇ ਵਿੱਚ, ਉਹਦਾ ਰੇਪ ਹੋਇਆ। ਸਾਰੇ ਇੰਡੀਆ ਦੇ ਸੋਸ਼ਲ ਮੀਡੀਆ ਤੋਂ ਉਹਦੀ ਖਬਰ ਹਟਾ ਦਿੱਤੀ ਗਈ, ਉਹਦਾ ਟਵਿੱਟਰ ਹੈਂਡਲ ਬੈਨ ਕਰ ਦਿੱਤਾ ਗਿਆ। ਪਰ ਪੂਰੀ ਦੁਨੀਆ ਦੇ ਵਿੱਚ ਇਹ ਚਰਚਾ ਕਿ ਹਿੰਦੁਸਤਾਨ ਦੇ ਵਿੱਚ ਜੇ ਕਿਸੇ ਬੱਚੀ ਨੇ ਜਾਣਾ, ਨਾ ਜਾਇਓ, ਰੇਪਿਸਟ ਕੰਟਰੀ ਆ, ਰੇਪਿਸਟ ਕੰਟਰੀ ਆ। ਇੱਥੋਂ ਦਾ ਬੰਦਾ ਵਿਦੇਸ਼ ਦੇ ਵਿੱਚ ਜਾਂਦਾ, ਲੋਕ ਇਨਸਿਕਿਉਰ ਫੀਲ ਕਰ ਦਿੰਦੇ ਆ ਵੀ ਇਹ ਉਸ ਦੇਸ਼ ਚੋਂ ਆਇਆ ਜਿੱਥੇ ਬਲਾਤਕਾਰੀਆਂ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਆ। ਤੇ ਜਿਨ੍ਹਾਂ ਦੇ ਨਾਲ ਇਹੋ ਜਿਹੀ ਹਰਕਤ ਹੋ ਜਾਂਦੀ ਆ, ਉਹਨਾਂ ਵੱਲ ਹਮਦਰਦੀ ਨਾਲ ਨਹੀਂ ਦੇਖਿਆ ਜਾਂਦਾ, ਐਮਪੈਥਿਕ ਹੋ ਕੇ ਨਹੀਂ ਦੇਖਿਆ ਜਾਂਦਾ, ਸਗੋਂ ਉਸ ਕੁੜੀ ਨੂੰ ਸਮਾਜ ਤੋਂ ਵੱਖਰਾ ਕਰਨ ਦੀ ਕੋਸ਼ਿਸ਼ ਹੋ ਜਾਂਦੀ ਹੈ ਕਿ ਹੁਣ ਤੈਨੂੰ ਅਗਨੀ ਪ੍ਰੀਖਿਆ ਦੇਣੀ ਪਊ, ਹੁਣ ਤੂੰ ਮਾੜੀ ਹੋ ਗਈ। ਕੀਤਾ ਕਿਹਨਾਂ ਨੇ? ਉਹ ਤੁਹਾਡੇ ਸਮਾਜ ਦਾ ਹਿੱਸਾ। ਆਪਣੀ ਚੁੱਪ ਤੋੜ ਦਿਓ, ਤੁਹਾਡੀ ਚੁੱਪ ਇਹਨਾਂ ਅਪਰਾਧੀਆਂ ਨੂੰ ਉਤਸ਼ਾਹਿਤ ਕਰਦੀ ਆ। ਜਦੋਂ ਆਪਣੀ ਚੁੱਪ ਤੋੜ ਦਿਓਗੇ, ਕਿਸੇ ਦੀ ਜੁਰਤ ਨਹੀਂ ਹੈ ਕਿ ਉਹ ਤੁਹਾਡੇ ਵੱਲ ਅੱਖ ਚੁੱਕ ਕੇ ਵੀ ਵੇਖ ਸਕਣ। ਦਰਦ ਬਹੁਤ ਵੱਡਾ, ਮੈਂ ਖੁਦ ਮਹਿਸੂਸ ਕਰਨ ਲੱਗ ਜਾਂਦਾ। ਬਹੁਤ ਕੁਝ ਹੈ ਬੋਲਣ ਲਈ, ਪਰ ਜ਼ਬਾਨ ਸਾਥ ਨਹੀਂ ਦੇ ਰਹੀ, ਕਿਉਂਕਿ ਸੱਚ ਸੁਣਨਾ ਔਖਾ ਨਹੀਂ, ਸੱਚ ਬੋਲਣਾ ਵੀ ਬਹੁਤ ਔਖਾ ਹੈ। ਸਾਰੇ ਬੋਲੋ, ਮਿਲ ਕੇ ਆਵਾਜ਼ ਉਠਾਓ, ਸਮਾਜ ਬਦਲਾਂਗੇ, ਸਭ ਕੁਝ ਬਦਲ ਜਾਊਗਾ। ਤੁਸੀਂ ਸਰਕਾਰਾਂ ਤੋਂ ਝਾਕ ਨਾ ਕਰੋ, ਅਦਾਲਤਾਂ ਤੋਂ ਝਾਕ ਨਾ ਕਰੋ। ਅਦਾਲਤਾਂ ਜਸਟਿਸ ਦੇਣ ਵਾਸਤੇ ਨਹੀਂ ਹੈ, ਅਦਾਲਤਾਂ ਜਸਟਿਸ ਨੂੰ ਡਿਲੇ ਕਰਨ ਵਾਸਤੇ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।